ਲਓ ਵੀ ਦੋਸਤੋ, ਅੱਜ ਆਹ ਵੀਡੀਓ ਉਹ ਭਰਾਵਾਂ ਲਈ ਹੈ ਜਿਨ੍ਹਾਂ ਨੇ ਪਹਿਲੀ ਵਾਰ ਘੋੜੀ ਰੱਖਣੀ ਹੈ, ਜਾਂ ਉਹ ਭਰਾ ਜਿਹੜੇ ਫੋਨ ਲਾਉਂਦੇ ਹੁੰਦੇ ਨਾ, ਬਾਈ ਯਾਰ ਘੋੜੀ ਰੱਖਣ ਦਾ ਕੋਈ ਹਿਸਾਬ ਨਹੀਂ, ਬਸ ਆਪਾਂ ਪਹਿਲਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਘੋੜੀ ਰੱਖਣੀ ਸਿੱਖ ਲਈਏ, ਉਦੋਂ ਬਾਅਦ ਚੰਗੀ ਲਵਾਂ। ਤਾਂ ਮਿੱਤਰੋ, ਘੋੜੀ ਸਵਾਰੀ ਵੀ ਕਰਾਉਂਦੀ ਆ ਤੇ ਰੇਟ ਵੀ ਹਿਸਾਬ ਜਿਹੇ ਦਾ ਹੀ ਆ, ਹੈ ਵੀ ਮਾਰਵਾੜੀ ਆ। ਰੇਟ ਦਾ ਆਪਾਂ ਆਈਡੀਆ ਦੇ ਦਿੰਦੇ ਆ। ਅੱਜ ਕੱਲ੍ਹ ਉਨੇ ਦਾ ਚੰਬਾ ਵਛੇਰਾ ਵੀ ਮਸਾਂ ਹੀ ਮਿਲਦਾ ਚੰਗਾ, ਜਿੰਨੇ 'ਚ ਆਪਾਂ ਘੋੜੀ ਦੇ ਦਿੰਦੇ ਜਮਾਂ ਹੀ ਥੋੜ੍ਹੇ ਪੈਸਿਆਂ 'ਚ, ਲੱਖੋਂ ਥੱਲੇ ਹਜ਼ਾਰਾਂ 'ਚ ਮੁੱਲ ਆ ਮਿੱਤਰੋ, 70-80 ਹਜ਼ਾਰ ਨਾ ਸਮਝ ਲਓ, 60,000 ਤੋਂ ਵੀ ਥੱਲੇ ਰੇਟ ਹੈ ਇਹਦਾ। ਆਪਾਂ ਵੀਡੀਓ 'ਚ ਹੀ ਰੇਟ ਬੋਲਤਾ, ਸਾਰੇ ਭਰਾ ਫਿਰ ਲਾਂਭਾ ਦਿੰਦੇ ਹੁੰਦੇ ਬਾਈ ਯਾਰ ਰੇਟ ਨਹੀਂ ਬੋਲਦੇ, ਤਾਂ ਮਿੱਤਰੋ ਅੱਜ ਵੀਡੀਓ 'ਚ ਆਪਾਂ ਰੇਟ ਬੋਲਤਾ, 60,000 ਤੋਂ ਵੀ ਥੱਲੇ ਰੇਟ ਹੈ ਇਹਦਾ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਜਿਹਨੇ ਆਹ ਘੋੜੀ ਪਸੰਦ ਹੋਈ ਤਾਂ ਪਹਿਲਾਂ ਪੂਰੀ ਵੀਡੀਓ ਸੁਣ ਲਓ, ਸਾਰੀ ਡਿਟੇਲ ਦੇ ਦਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਦੀ ਵੀਡੀਓ 27 ਜੁਲਾਈ 2025 ਦੀ ਵੀਡੀਓ ਦੋਸਤੋ। ਮਾਰਵਾੜੀ ਘੋੜੀ ਲੈ ਆਏ ਆ, ਛੋਟੇ ਮੁੱਲ ਦੀ ਘੋੜੀ ਲੈ ਆਏ ਆ, ਹੱਥਾਂ ਪੈਰਾਂ ਦੀ ਸਾਫ਼ ਆ, ਸਵਾਰੀ ਦੀ ਪਾਸ ਆ, ਕਾਲਾ ਰੰਗ ਆ। ਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਭਰਾਵਾਂ ਤਾਈਂ ਪਹੁੰਚ ਜਿਹੜਿਆਂ ਨੇ ਥੋੜ੍ਹੇ ਪੈਸੇ ਲਾ ਕੇ ਕੋਈ ਘੋੜੀ ਲੈਣ ਦੇ ਚਾਹਵਾਨ ਆ। ਤਾਂ ਮਿੱਤਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਮਾਰਕੀਟ ਨਾਲੋਂ ਸਸਤਾ ਜਾਨਵਰ ਤੁਹਾਡੇ ਲਈ ਲਿਆਉਂਦੇ ਹਾਂ ਆਪਾਂ। ਤੇ ਨੰਬਰ 2 ਤੇ ਜਾਇਜ਼ ਮੁੱਲ ਦੀ ਘੋੜੀ ਆ ਜਮਾਂ, ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਸੁਣ ਲਿਓ, ਵੀਡੀਓ ਸਾਰੀ ਡਿਟੇਲ ਸੁਣ ਲਿਓ। ਮਾਰਵਾੜੀ ਘੋੜੀ ਆ ਦੋਸਤੋ, 7 7.5 ਸਾਲ ਦੀ ਉਮਰ ਆ, ਕਾਲਾ ਰੰਗ ਆ, ਮੱਥੇ ਪਟਾ। ਹਾਈਟ ਦੀ ਗੱਲ ਕਰੀਏ 59 ਇੰਚ ਹਾਈਟ ਆ, ਲੰਬੀ ਲੰਬੀ ਸੋਹਣੀ ਆ। ਇਹਦੇ ਜਿਹੜੀ ਪਹਿਲਾਂ ਸੂਈ ਹੋਈ ਆ, ਉਹਦੀ ਵਛੇਰੀ ਦੀਆਂ ਫੋਟੋ ਵੀਡੀਓ ਵੀ ਮਿਲ ਜੂ ਆਪਣੇ ਕੋਲ, ਤੇ ਆਪਦੀ ਆ ਕੇ ਚੈੱਕ ਕਰਾ ਕੇ ਲਿਜਾ ਸਕਦੇ ਹੋ ਅੰਦਰ ਦੀ। ਵੈਸੇ ਆਪਣੇ ਕੋਲ ਕੱਲ੍ਹ ਹੀ ਆਈ, ਉਦੋਂ ਪਹਿਲਾਂ ਆਈ ਸੀ ਮੇਟ ਹੋਣ ਵਾਸਤੇ, ਜੈਰਾਜ ਤੋਂ ਮੇਟ ਹੋ ਕੇ ਗਈ ਸੀ। ਆਪਣੇ ਕੋਲ ਤਾਂ ਆਈ ਆ ਹੁਣ ਰਾਤ ਹੀ, ਤੁਸੀਂ ਆਪਦੀ ਚੈੱਕ ਚੁੱਕ ਕਰਵਾ ਕੇ ਲਿਜਾ ਸਕਦੇ ਹੋ। ਜੈਰਾਜ ਤੋਂ ਮੀਟਿੰਗ ਦੀ ਫੋਟੋ ਵੀਡੀਓ ਦੇ ਦੇਣ, ਤਕਰੀਬਨ 15-17 ਦਿਨ ਇਹਨੂੰ ਮੇਟ ਹੋਈ ਨੂੰ ਹੋ ਗਏ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ। ਤੇ ਇੱਕ ਦੋਸਤੋ ਗੱਲ ਤੁਹਾਨੂੰ ਦੱਸ ਦਈਏ, ਜਿਹੜਾ ਕਰਕੇ ਇਹਦਾ ਰੇਟ ਡਾਊਨ ਆ, ਵੀਡੀਓ 'ਚ ਦੱਸੀ ਗੱਲ ਚੰਗੀ ਹੁੰਦੀ ਆ। ਇਹਦੀ ਜਮਾਂਦਰੂ ਇੱਕ ਅੱਖ ਤੋਂ ਇਹਨੂੰ ਦਿਖਦਾ ਨਹੀਂ, ਇੱਕ ਪਾਸੋਂ ਦਿਖਦਾ, ਪਰ ਸਵਾਰੀ ਕਰਾਉਂਦੀ ਆ, ਖਾਂਦੀ ਪੀਂਦੀ ਸਾਰਾ ਵਧੀਆ, ਬਹਿੰਦੀ ਉੱਠਦੀ, ਕੋਈ ਫਾਲਟ ਨਹੀਂ, ਇਕੱਲੀ ਇੱਕ ਅੱਖੋਂ ਵਾਲੇ ਪਾਸੋਂ ਫਾਲਟ ਆ, ਤਾਂ ਹੀ ਇਹਦਾ ਰੇਟ ਇੰਨਾ ਥੱਲੇ ਆ। ਜਮਾਂ ਜਾਇਜ਼ ਮੁੱਲ 'ਚ ਦੇ ਦਾਂਗੇ, ਬਾਕੀ ਆ ਕੇ ਤੁਸੀਂ ਪਸੰਦ ਕਰ ਲਿਓ, ਇੱਕ ਵਾਰ ਸਾਹਮਣੇ ਦੇਖ ਲਿਓ ਆ ਕੇ। ਆਪਾਂ ਇਹਨੂੰ ਅੱਧੇ ਲੋਕ ਮਨਾਖੀ ਵੀ ਕਹਿ ਦਿੰਦੇ, ਅੱਧੇ ਕਾਣੀ ਕਹਿ ਦਿੰਦੇ, ਪਰ ਇਹ ਜਿਹੜਾ ਇਹਦਾ ਆਹ ਨੁਕਸਾ ਜਮਾਂਦਰੂ ਆ। ਸ਼ਾਇਦ ਤੁਸੀਂ ਆਹ ਵੀਡੀਓ 'ਚ ਵੀ ਹੁਣ ਅੱਖ ਉੱਧਰੋਂ ਦੇਖ ਲਈ ਹੋਵੇ। ਤੇ ਪਰ ਘੋੜੀ ਚੰਗੀ ਹੈ, ਜਿਹਨੇ ਥੋੜ੍ਹੇ ਪੈਸੇ ਲਾਉਣੇ ਜਾਂ ਨਹੀਂ ਪਹਿਲਾਂ ਆਪਾਂ ਕਹਿ ਸਕਦੇ ਬਾਹਲੇ ਪੈਸੇ ਲਾ ਸਕਦੇ, ਜਾਂ ਕਿਸੇ ਦੇ ਬੱਚੇ ਦੀ ਜਿੱਦ ਹੁੰਦੀ ਹੈ ਤਾਂ ਮਿੱਤਰੋ ਜਿੱਦ ਪੁਗਾ ਦੂ। ਚੰਗੀ ਘੋੜੀ ਆ, ਬਾਕੀ ਆ ਕੇ ਸਾਹਮਣੇ ਦੇਖ ਕੇ ਤਸੱਲੀ ਕਰਕੇ ਆਪਦੀ ਲੈ ਜਾਓ। ਤੇ ਓਨੇ ਟਾਈਮ ਲਈ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਬਾਈ।